ਜੇ ਨਹੀਂ ਸਾਂਭ ਸਕਦਾ ਤੇ ਮੈਨੂੰ ਜਵਾਬ ਦੇ ਦੇ, ਮੈਂ ਹੁਣੇ ਲੈ ਜਾਨੀ ਆ। ਉਹ ਨਾ ਹੋਏ ਬਾਅਦ ਚ ਜ਼ਿਆਦਾ ਬਿਮਾਰ ਹੋ ਜਾਏ ਤੇ
ਉਹ ਲਾਈਨ ਬਣਾ ਕੇ ਖਲੋਵਾਂ ਯਾਰ। ਫੋਨ ਜੇਬ ਚ ਪਾਈ ਇੱਕ ਮਿੰਟ, ਫੋਨ ਜੇਬ ਚ ਪਾਈ। ਕੰਧ ਲਾ ਲਾ ਕੰਧ ਤੇ। ਬਾਹਾਂ ਖੜੀਆਂ ਕਰੋ ਤਾਂ। ਬਾਹਾਂ ਤੇ ਖੜੀਆਂ ਕਰੋ।
ਬਣਦੀ ਆ, ਸਹੀ ਗੱਲ ਵਾ।
ਬਾਹਾਂ ਖੜੀਆਂ ਤੇ ਕਰੋ, ਕਰੋ ਸਹੀ, ਕਰੋ ਸਹੀ। ਇਹ ਲਵਲੀ ਨੂੰ ਭੇਜਣੀ ਹੈ ਮੈਂ ਕੱਲ। ਤੁਸੀਂ ਗੋਲ ਗੱਪੇ ਖਾਦੇ ਸੀ ਨਾ ਤਿੰਨਾਂ ਨੇ, ਚਾਰਾਂ ਨੇ। ਤੁਸੀਂ ਕਿਉਂ ਖਾਦੇ ਗੋਲ ਗੱਪੇ ਵਾਲਾ ਦੱਸੋ।
ਨਹੀਂ ਹੁਣ। Hello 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 hello.
Hello.
two one.
ਬਿਮਾਰ ਹੋ ਜਾਣਗੇ ਨਾ, ਕੋਈ ਗੱਲ ਨਹੀਂ, ਮੈਂ ਤੈਨੂੰ ਫੋਨ ਕਰ ਦੂੰਗਾ, ਆ ਕੇ ਦਵਾਈ ਦਵਾ ਜੀ। ਜੇ ਕਿਤੇ ਮੈਂ ਟਰਾ ਕੇ ਬੋਲਿਆ।
ਅੱਜ ਤੇ ਸੀਨ ਵੀ ਨਹੀਂ ਹੋਣ ਡਿਆ ਤੇ ਇੱਕ।
ਜੀ ਦਲਜੀਤ, ਚਲੋ ਜੀ ਬਾਬਾ, ਮੇਰੇ ਕੋਲ ਗਲਤੀ ਹੋ ਗਈ ਆ ਤੇ ਮੈਂ ਅਗਲੀ ਵਾਰੀ ਤੋਂ ਨਹੀਂ ਦਵਾਉਂਦੀ। ਤੂੰ ਖਿਆਲ ਰੱਖਿਆ ਕਰ ਤੇ ਮੈਨੂੰ ਲੋੜ ਹੀ ਨਹੀਂ ਪੈਣੀ ਫਿਰ ਤੇਰੇ ਮੂੰਹ ਕਰਨ ਦੀ।
ਮੈਂ ਤੇ ਖਿਆਲ ਰੱਖਦਾ ਸੀ, ਤੂੰ ਇਹ ਨਾ ਕੰਮ ਨਾ।
ਇੱਕ।
ਮੈਂ ਤੇ ਖਿਆਲ ਰੱਖਦਾ ਸੀ।
ਲੈ ਜਾਇਆ ਕਰ ਉਦੋਂ ਪਿਆਰ ਨਾਲ ਕਹਿ ਦਿੱਤਾ ਵੀ ਕੋਈ ਗੱਲ ਨਹੀਂ ਮੰਮੀ, ਅੱਜ ਨਹੀਂ ਟਾਈਮ ਲੱਗਦਾ, ਮੈਂ ਕੱਲ ਲੈ ਜਾਊਂਗਾ।
ਕੋਈ ਗੱਲ
ਥੋੜਾ ਬਹੁਤਾ ਤੇ ਸਿਆਣਾ ਬਣ, ਘਰ ਨੂੰ ਸਾਂਭ।
ਕੋਈ ਗੱਲ ਨਹੀਂ, ਮੈਂ ਸਿਆਣਾ ਹੀ ਆ, ਮੈਨੂੰ ਸਮਝਾਉਣ ਦੀ ਲੋੜ ਨਹੀਂ ਹੈਗੀ ਜ਼ਿਆਦਾ। ਕੋਈ ਗੱਲ ਨਹੀਂ ਮੰਮੀ, ਦੱਸ ਦਿਨ ਕਰਨ, ਮੈਂ ਦਵਾਈ ਲਿਆ ਦੂੰ ਕਰੂੰਗਾ।
ਮੰਮੀ ਨੇ ਜ਼ਰੂਰੀ ਨਹੀਂ ਦੱਸਣਾ, ਇੱਕ ਵਾਰੀ ਤੁਸੀਂ ਆਪ ਪੁੱਛ ਲਿਆ ਕਰੋ ਕਿ ਮੰਮੀ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ।
ਕੋਈ ਨਾ, ਪੁੱਛ ਲੂੰਗਾ। ਕਰਨ ਕਿਹੜੇ ਮੰਮੀ ਹੁਣ?
ਕੁਝ ਜ਼ਰੂਰੀ ਮੰਮੀ ਨੇ ਨਹੀਂ ਦੱਸਣਾ ਹੁੰਦਾ, ਤੁਸੀਂ ਆਪ ਪੁੱਛ ਲਿਆ ਕਰੋ ਕਿਸੇ ਚੀਜ਼ ਦੀ ਲੋੜ ਤਾਂ ਨਹੀਂ ਹੈਗੀ।
ਉਹ ਕੋਈ ਗੱਲ ਨਹੀਂ, ਮੈਂ ਪੁੱਛ ਲਿਆ ਕਰੂੰਗਾ। ਕਰਨ ਕਿਹੜੇ ਮੰਮੀ?
ਕਰਨਾ ਕੀ ਆ, ਚਾਹ ਮੰਗਣ ਡੇ ਸੀ, ਚਾਹ ਧਰ ਕੇ ਆਈ ਆ। ਕੱਲ ਦਾ ਦੋ ਪਿਆਰ ਨਾਲ ਗੱਲ ਵਾ, ਜੋ ਨੇ ਹੁਣੇ ਫੋਨ ਲਾ ਦੇਣਾ ਮੰਮੀ ਨੂੰ।
ਕੋਈ ਗੱਲ ਨਹੀਂ, ਕਰਦੀ ਤੇ ਕਰਦੀ ਰਵੇ, ਆਪਾਂ ਮੰਮੀ ਨੂੰ ਚੰਗੇ ਰਹਿਣਾ ਹੋਣਾ।
ਇੱਕ।
ਅਸੀਂ ਮੰਮੀ ਨਾਲ ਚੰਗੇ ਰਹਿਣਾ। ਚਲੋ ਆ ਜਾਓ।
ਇੱਕ।
ਅਸੀਂ ਮੰਮੀ ਨਾਲ ਚੰਗੇ ਰਹਿਣਾ ਬਸ, ਇੱਕ ਮਿੰਟ ਬਾਅਦ।
ਯਾਰ ਤਾਂ
ਦੋ ਇੱਕ।
ਅਸੀਂ ਮੰਮੀ ਨਾਲ ਚੰਗੇ ਰਹਿਣਾ ਬਸ।
ਚਲੋ ਛੱਡੋ ਇਹ ਗੱਲਾਂ ਤੇ ਆਜੋ ਚਾਹ ਪੀਏ।
ਚਲ।
ਇੱਕ।
ਪੁੱਤ, ਦਵਾਈ ਤਾਂ ਉਦਾਂ ਮੁੱਕੀ ਸੀ ਤੇ ਦਲਜੀਤ ਨੂੰ ਟਾਈਮ ਹੈਗਾ?
ਨਹੀਂ ਨਹੀਂ।
ਕਿੰਨਾ ਖੁਸ਼ ਹੋ ਗਿਆ।
ਦਲਜੀਤ।
ਭੈਣ ਜੀ ਕੀ ਵੀਡੀਓ ਚੱਲੇ।
ਅਗਮਲ ਵੇਖਿਓ।
ਉਹਨੇ ਵੀ ਮਾਂ ਏਦਾਂ ਹੱਸਣਾ ਸੀ।
ਬ్రో ਆਉਣ ਲੱਗੇ ਬ్రో।
ਤੁਸੀਂ ਕਹੋ ਦਵਾਈ ਤੇ ਮੁੱਕੀ ਸੀ, ਮੇਰਾ ਜੀ ਨੀ।
ਇੱਕ।
ਪੁੱਤ, ਦਵਾਈ ਤੇ ਲਿਆਉਣੀ ਸੀ। ਠੀਕ ਆ।
ਬੋਲਦੇ ਨਹੀਂ, ਗੱਲ ਸੁਣਿਓ। ਟਾਈਮ ਲੱਗਣਾ ਕਿ ਨਹੀਂ ਲੱਗਣਾ ਫਿਰ?
ਕੋਈ ਗੱਲ ਨਹੀਂ, ਟਾਈਮ ਕੱਢ ਲੂੰਗਾ ਮੈਂ। ਟਾਈਮ ਤੇ ਕੱਢਣਾ ਹੀ ਪੈਣਾ, ਦਵਾਈ ਤੇ ਲਿਆਉਣੀ ਆ।
ਚੱਲ ਕੋਈ ਨਹੀਂ, ਲੈ ਆਉਂਦੇ ਫਿਰ।
ਚੱਲ ਜੰਨੇ ਫਿਰ, ਰੋਟੀ ਖਾ ਲਓ ਫਿਰ ਤੁਸੀਂ, ਠੀਕ ਹੈ?
ਠੀਕ।
ਸੱਚ ਕਹਿੰਦੇ ਖਾ ਲਈ।
ਦੋ ਇੱਕ।
ਮੰਮੀ ਚੱਲੀਏ ਫਿਰ, ਲੇਟ ਕੋ ਕਰਨਾ ਵਾ?
ਚਲੋ ਆ ਚਲੋ ਫਿਰ।
ਪਹਿਲਾਂ ਠੰਡਾ ਠੰਡਾ ਲੈ।
ਠੰਡਾ ਠੰਡਾ ਲੈ ਆਉਂਦੇ ਆ। ਬਸ
ਨਹੀਂ ਨਹੀਂ, ਠੰਡਾ ਕਹਿਣਾ
ਠੰਡੇ ਠੰਡੇ ਲੈ ਆਉਂਦੇ ਆ।
ਦਵਾਈ ਤਾਂ ਚੜ ਦੇਣੀ।
ਆ ਮੁੰਡਾ ਵੀ ਤੁਹਾਡਾ ਵੇਖ ਲੈ, ਤੁਹਾਡੇ ਨੂੰ ਵੇਖ ਕੇ ਹੱਸਣ ਡਿਆ। ਪਾਪਾ ਕੀ ਕਮਾਈ ਕਰਨ ਡਿਆ, ਕੋ ਰੱਬ ਦੇ ਨਾਂ ਦੀ ਕਮਾਈ ਕਰ। ਦੋ ਇੱਕ।
ਠੀਕ ਆ।
ਠੀਕ।
ਦੋ ਇੱਕ।
ਚੱਲ ਇੰਨਾ ਕੁ ਕੰਮ ਹੀ, ਮਹੀਨਾ ਦਸ ਦਿਨ ਇਦਾਂ ਕਰਾਂਗੇ ਨਾ ਤੇ ਮੰਮੀ ਨੇ ਆਪੇ ਹਬ-
ਹਫਤਾ ਹਫਤੇ ਦੇ ਆਏ ਨਾ।
ਸਭ ਕੁਝ ਠੀਕ ਕਰ ਦੇਣਾ।
ਇੰਨਾ ਨਹੀਂ, ਇੰਨਾ ਨਹੀਂ, ਬਸ ਇੰਨਾ ਕੁ ਕਰਨਾ ਹੀ ਪੈਣਾ।
ਚਲੋ ਠੀਕ ਆ, ਜਾਓ ਫਿਰ, ਚੱਲ ਜਾਓ।
ਕੰਮ ਹੋਰ ਕਰਕੇ ਆਉਣਾ।
ਕਿਹੜਾ ਕੰਮ ਕਰਕੇ ਆਉਣਾ ਤੁਸੀਂ?
ਉਹਨੂੰ ਪਤਾ ਹੀ ਨਹੀਂ।
ਨਹੀਂ, ਮੈਨੂੰ ਪਤਾ ਹੀ ਨਹੀਂ ਜਦੋਂ ਮੈਂ ਮੈਂ ਉਹੀ ਕਹਿਣਾ ਮੈਨੂੰ।
ਤੇਰਾ ਕਿਆ ਕਿੱਦਾਂ ਤੈਨੂੰ ਕਾਹਦਾ ਹਾਸਾ ਆਇਆ?
ਇੱਕ।
ਕੋਈ ਗੱਲ ਨਹੀਂ, ਜਿੰਨੇ ਚਿਰ ਮੰਮੀ ਪਰਚੀ ਲੈ ਕੇ ਆਉਂਦੀ ਨਾ ਇੱਕ ਤੂੰ ਕਰਕੇ ਬੋਲੀ ਨਾ, ਠੀਕ ਹੈ ਨਾ?
ਇੱਕ।
ਕੋਈ ਗੱਲ ਨਹੀਂ, ਜਿੰਨਾ ਚਿਰ ਮੰਮੀ ਪਰਚੀ ਇੱਕ ਇੱਕ ਮਿੰਟ ਯਾਰ, ਇੱਕ ਮਿੰਟ।
ਹਾਸਾ ਕਦੋਂ ਹੁੰਦੇ?
ਜੇ ਨਹੀਂ ਸਾਂਭ ਸਕਦਾ ਤੇ ਮੈਨੂੰ ਜਵਾਬ ਦੇ ਦੇ, ਮੈਂ ਹੁਣੇ ਲੈ ਜਾਂਦੀ ਆ। ਉਹ ਨਾ ਹੋਏ ਬਾਅਦ ਚ ਜ਼ਿਆਦਾ ਬਿਮਾਰ ਹੋ ਜਾਏ ਤੇ ਫਿਰ ਤੂੰ।
ਉਹ ਲਾਈਨ ਬਣਾ ਕੇ ਖਲੋਵਾਂ ਯਾਰ। ਫੋਨ ਜੇਬ ਚ ਪਾਈ ਇੱਕ ਮਿੰਟ, ਫੋਨ ਜੇਬ ਚ ਪਾਈ। ਕੰਧ ਲਾ ਲਾ ਕੰਧ ਤੇ। ਬਾਹਾਂ ਖੜੀਆਂ ਕਰੋ ਤਾਂ।
ਹਾਂ ਸੱਚ ਬਣਦਾ ਨਹੀਂ ਬਣਦੀ ਹੈ, ਸਹੀ ਗੱਲ ਵਾ।
ਬਾਹਾਂ ਤੇ ਖੜੀਆਂ ਕਰੋ। ਬਾਹਾਂ ਖੜੀਆਂ ਤੇ ਕਰੋ, ਕਰੋ ਸਹੀ, ਕਰੋ ਸਹੀ।
ਕਰੋ ਕਰੋ ਅਭੀ ਕਰਨੀ ਪੈਣੀ ਹੈ।
ਇਹ ਲਵਲੀ ਨੂੰ ਭੇਜਣੀ ਹੈ ਮੈਂ। ਕੱਲ ਤੁਸੀਂ ਗੋਲ ਗੱਪੇ ਖਾਦੇ ਸੀ ਨਾ ਤਿੰਨਾਂ ਨੇ, ਚਾਰਾਂ ਨੇ। ਤੁਸੀਂ ਕਿਉਂ ਖਾਦੇ ਗੋਲ ਗੱਪੇ ਪਹਿਲਾਂ ਦੱਸੋ।
ਮੈਂ ਕਹਿਣਾ ਭਾਈ ਨੇ ਬੁਲਾ ਲਿਆ। ਨਹੀਂ ਹੁਣ।
ਬੋਲਿਓ, Hello hello.
Hello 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 hello.
Hello.
ਦੋ ਇੱਕ।
ਬਿਮਾਰ ਹੋ ਜਾਣਗੇ ਨਾ, ਕੋਈ ਗੱਲ ਨਹੀਂ, ਮੈਂ ਤੈਨੂੰ ਫੋਨ ਕਰ ਦੂੰਗਾ, ਆ ਕੇ ਦਵਾਈ ਦਵਾ ਜੀ।
ਵੇਖ
ਦਸ।
ਜੇ ਕਿਤੇ ਮੈਂ ਟਰਾ ਕੇ ਬੋਲਿਆ ਕਿਤੇ।
ਨਹੀਂ ਨਹੀਂ, ਮੇਰੀ ਗੱਲ ਅੱਜ ਤੇ ਸੀਨ ਵੀ ਨਹੀਂ ਹੋਣ ਡਿਆ ਤੇ। ਇੱਕ।
ਜੀ ਦਲਜੀਤ, ਚਲੋ ਜੀ ਬਾਬਾ, ਮੇਰੇ ਕੋਲ ਗਲਤੀ ਹੋ ਗਈ ਆ ਤੇ ਮੈਂ ਅਗਲੀ ਵਾਰੀ ਤੋਂ ਨਹੀਂ ਦਵਾਉਂਦੀ। ਤੂੰ ਖਿਆਲ ਰੱਖਿਆ ਕਰ ਤੇ ਮੈਨੂੰ ਲੋੜ ਹੀ ਨਹੀਂ ਪੈਣੀ ਇੱਧਰ ਮੂੰਹ ਕਰਨ ਦੀ।
ਮੈਂ ਤੇ ਖਿਆਲ ਰੱਖਦਾ ਸੀ, ਤੂੰ ਇਹ ਨਾ ਕੰਮ ਨਾ।
ਇੱਕ।
ਮੈਂ ਤੇ ਖਿਆਲ ਰੱਖਦਾ ਸੀ।
ਲੈ ਜਾਇਆ ਕਰ। ਉਦੋਂ ਪਿਆਰ ਨਾਲ ਕਹਿ ਦਿੱਤਾ ਵੀ ਕੋਈ ਗੱਲ ਨਹੀਂ ਮੰਮੀ, ਅੱਜ ਨਹੀਂ ਟਾਈਮ ਲੱਗਦਾ, ਮੈਂ ਕੱਲ ਲੈ ਜਾਊਂਗਾ।
ਕੋਈ ਗੱਲ ਨਹੀਂ,
ਥੋੜਾ ਬਹੁਤਾ ਤੇ ਸਿਆਣਾ ਬਣ, ਘਰ ਨੂੰ ਸਾਂਭ, ਜ਼ਿੰਮੇਵਾਰੀ ਆ ਤੇਰੇ ਤੇ।
ਕੋਈ ਗੱਲ ਨਹੀਂ, ਮੈਂ ਸਿਆਣਾ ਹੀ ਆ, ਮੈਨੂੰ ਸਮਝਾਉਣ ਦੀ ਲੋੜ ਨਹੀਂ ਹੈਗੀ ਜ਼ਿਆਦਾ। ਕੋਈ ਗੱਲ ਨਹੀਂ, ਮੰਮੀ ਦੱਸ ਦਿਨ ਕਰਨ, ਮੈਂ ਦਵਾਈ ਲਿਆ ਦੂੰ ਕਰੂੰਗਾ।
ਮੰਮੀ ਨੇ ਜ਼ਰੂਰੀ ਨਹੀਂ ਦੱਸਣਾ, ਇੱਕ ਵਾਰੀ ਤੁਸੀਂ ਆਪ ਪੁੱਛ ਲਿਆ ਕਰੋ ਕਿ ਮੰਮੀ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ।
ਕੋਈ ਨਾ, ਪੁੱਛ ਲੂੰਗਾ। ਕਰਨ ਕਿਹੜੇ ਮੰਮੀ ਹੁਣ?
ਕੁਝ ਜ਼ਰੂਰੀ ਮੰਮੀ ਨੇ ਨਹੀਂ ਦੱਸਣਾ ਹੁੰਦਾ, ਤੁਸੀਂ ਆਪ ਪੁੱਛ ਲਿਆ ਕਰੋ ਕਿਸੇ ਚੀਜ਼ ਦੀ ਲੋੜ ਤਾਂ ਨਹੀਂ ਹੈਗੀ।
ਇੱਕ।
ਉਹ ਕੋਈ ਗੱਲ ਨਹੀਂ, ਮੈਂ ਪੁੱਛ ਲਿਆ ਕਰੂੰਗਾ। ਕਰਨ ਕਿਹੜੇ ਮੰਮੀ?
ਕਰਨਾ ਕੀ ਆ, ਚਾਹ ਮੰਗਣ ਡੇ ਸੀ, ਚਾਹ ਧਰ ਕੇ ਆਈ ਆ। ਕੱਲ ਦਾ ਦੋ ਪਿਆਰ ਨਾਲ ਗੱਲ ਵਾ, ਜੋਤ ਨੇ ਹੁਣੇ ਫੋਨ ਲਾ ਦੇਣਾ ਮੰਮੀ ਨੂੰ।
ਕੋਈ ਗੱਲ ਨਹੀਂ, ਕਰਦੀ ਤੇ ਕਰਦੀ ਰਵੇ, ਆਪਾਂ ਮੰਮੀ ਨੂੰ ਚੰਗੇ ਰਹਿਣਾ ਹੋਣਾ।
ਇੱਕ।
ਅਸੀਂ ਮੰਮੀ ਨਾਲ ਚੰਗੇ ਰਹਿਣਾ। ਚਲੋ ਆ ਜਾਓ।
ਇੱਕ।
ਅਸੀਂ ਮੰਮੀ ਨਾਲ ਚੰਗੇ ਰਹਿਣਾ ਬਸ, ਇੱਕ ਮਿੰਟ ਬਾਅਦ।
ਯਾਰ ਤਾਂ
ਦੋ ਇੱਕ।
ਅਸੀਂ ਮੰਮੀ ਨਾਲ ਚੰਗੇ ਰਹਿਣਾ ਬਸ।
ਚਲੋ ਛੱਡੋ ਇਹ ਗੱਲਾਂ ਤੇ ਆਜੋ ਚਾਹ ਪੀਏ।
ਚਲ।
ਇੱਕ।
ਪੁੱਤ, ਦਵਾਈ ਤਾਂ ਓਦਾਂ ਮੁੱਕੀ ਸੀ ਤੇ ਦਲਜੀਤ ਨੂੰ ਟਾਈਮ ਹੈਗਾ?
ਨਹੀਂ ਨਹੀਂ।
ਕਿੰਨਾ ਖੁਸ਼ ਹੋ ਗਿਆ ਈ।
ਦਲਜੀਤ।
ਭੈਣ ਜੀ ਕੀ ਵੀਡੀਓ ਚੱਲੇ। ਮੈਨੂੰ ਕਹਿੰਦਾ
ਅਗਮਲ ਵੇਖਿਓ।
ਉਹਨੇ ਵੀ ਮਾਂ ਏਦਾਂ ਹੀ ਹੱਸਣਾ ਸੀ।
ਬ్రో ਆਉਣ ਲੱਗੇ ਬ్రో।
ਤੁਸੀਂ ਕਹੋ ਦਵਾਈ ਤੇ ਮੁੱਕੀ ਸੀ, ਮੇਰਾ ਜੀ ਨੀ-
ਵਨ।
ਤੇ ਦਵਾਈ ਤੇ ਲਿਆਉਣੀ ਸੀ। ਠੀਕ ਆ।
ਬੋਲਦੇ ਨਹੀਂ, ਗੱਲ ਸੁਣਿਓ। ਟਾਈਮ ਲੱਗਣਾ ਕਿ ਨਹੀਂ ਲੱਗਣਾ ਫਿਰ?
ਕੋਈ ਗੱਲ ਨਹੀਂ, ਟਾਈਮ ਕੱਢ ਲੂੰਗਾ ਮੈਂ। ਟਾਈਮ ਤੇ ਕੱਢਣਾ ਹੀ ਪੈਣਾ, ਦਵਾਈ ਤੇ ਲਿਆਉਣੀ ਆ।
ਚੱਲ ਕੋਈ ਨਹੀਂ, ਲੈ ਆਉਂਦੇ ਫਿਰ।
ਚੱਲ ਜੰਨੇ ਫਿਰ, ਰੋਟੀ ਖਾ ਲਓ ਫਿਰ ਤੁਸੀਂ, ਠੀਕ ਆ?
ਠੀਕ।
ਸੱਚ ਕਹਿੰਦੇ ਖਾ ਲਈ।
ਦੋ ਵਨ।
ਮੰਮੀ ਚੱਲੀਏ ਫਿਰ, ਲੇਟ ਕੋ ਕਰਨਾ ਵਾ?
ਆ ਚਲੋ ਫਿਰ।
ਮੈਂ ਠੰਡਾ ਠੰਡਾ ਲੈ।
ਠੰਡੇ ਠੰਡੇ ਲੈ ਆਉਂਦੇ ਆ।
ਦਵਾਈ ਤਾਂ ਕਰ ਦੇਣੀ।
ਆ ਮੁੰਡਾ ਵੀ ਤੁਹਾਡਾ ਵੇਖ ਲੈ, ਤੁਹਾਡੇ ਨੂੰ ਵੇਖ ਕੇ ਹੱਸਣ ਡਿਆ। ਪਾਪਾ ਕੀ ਕਮਾਈ ਕਰ ਲਿਆ ਕੋ ਰੱਬ ਦੇ ਨਾਂ ਦੀ ਕਮਾਈ ਕਰ। ਦੋ ਵਨ।
ਠੀਕ ਆ।
ਠੀਕ।
ਦੋ ਵਨ।
ਚੱਲ ਇੰਨਾ ਕੁ ਕੰਮ ਹੀ, ਮਹੀਨਾ ਦਸ ਦਿਨ ਇਦਾਂ ਕਰਾਂਗੇ ਨਾ ਤੇ ਮੰਮੀ ਨੇ ਆਪੇ ਹਬ-
ਹਫਤਾ ਹਫਤੇ ਦੇ ਆਏ ਨਾ।
ਸਭ ਕੁਝ ਮੈਂ ਕਰ ਦੇਣਾ।
ਇਦਾਂ ਨਹੀਂ, ਇਦਾਂ ਨਹੀਂ, ਅਸੀਂ ਬਸ ਇੰਨਾ ਕੁ ਕਰਨਾ ਹੀ ਪੈਣਾ ਵਾ।
ਚਲੋ ਠੀਕ ਆ, ਜਾਓ ਫਿਰ, ਚੱਲ ਜਾਓ।
ਇੱਕ ਕੰਮ ਹੋਰ ਕਰਕੇ ਆਉਣਾ।
ਕਿਹੜਾ ਕੰਮ ਕਰਕੇ ਆਉਣਾ ਤੁਸੀਂ?
ਉਹਨੂੰ ਪਤਾ ਹੀ ਨਹੀਂ।
ਨਹੀਂ, ਮੈਨੂੰ ਪਤਾ ਹੀ ਨਹੀਂ ਜਦੋਂ ਮੈਂ ਮੈਂ ਉਹੀ ਕਹਿਣਾ ਮੈਨੂੰ।
ਤੈਨੂੰ ਕਾਹਦਾ ਹਾਸਾ ਆਇਆ?
ਵਨ।
ਕੋਈ ਗੱਲ ਨਹੀਂ, ਜਿੰਨੇ ਚਿਰ ਮੰਮੀ ਪਰਚੀ ਲੈ ਕੇ ਆਉਂਦੀ ਨਾ ਇੱਕ ਤੂੰ ਕਰਕੇ ਬੋਲੀ ਨਾ, ਠੀਕ ਹੈ ਨਾ?
ਵਨ।
ਕੋਈ ਗੱਲ ਨਹੀਂ, ਜਿੰਨਾ ਚਿਰ ਮੰਮੀ ਪਰਚੀ ਇੱਕ ਮਿੰਟ ਯਾਰ, ਇੱਕ ਮਿੰਟ।
ਹਾਸਾ ਕਦੋਂ ਆਉਂਦਾ?